ਇਹ 1.5 ਸਾਲ ਮੇਰੇ ਕੋਲ ਆਉਂਦਾ ਰਿਹਾ, ਮੈਨੂੰ ਕਹਿੰਦਾ ਸੀ ਮੈਂ ਤੇਰਾ ਵੱਡਾ ਭਰਾ ਵਾਂ, ਮੈਂ ਤੈਨੂੰ ਰੋਡ ਤੇ ਖੜਾ ਵੇਖ ਨਹੀਂ ਸਕਦਾ, ਇਸ ਕਰਕੇ ਮੈਂ ਤੇਰਾ ਫੂਡ ਸਪਲੀਮੈਂਟ ਦਾ ਟੈਂਡਰ ਭਰਵਾ ਦੇਣਾ, ਮੇਰਾ ਟਰਾਂਸਪੋਰਟ ਦਾ ਕੰਮ ਆ, ਗੱਡੀਆਂ ਮੇਰੀਆਂ ਕੰਪਨੀ 'ਚ ਲੱਗੀਆਂ।
ਕਦੋਂ ਤੋਂ ਲੱਗੀਆਂ ਸੀ ਇਹਦੀ ਗੱਡੀਆਂ?
ਇਹ ਮੈਨੂੰ ਨਹੀਂ ਪਤਾ ਜੀ, ਇਹਨੇ ਗੱਲਾਂ 'ਚ ਹੀ ਮੈਨੂੰ ਲਿਆ ਜੀ। 1.5 ਸਾਲ ਮੈਨੂੰ ਸਾਡੇ ਪਰਿਵਾਰ ਦਾ ਭੇਤ ਲੈਂਦਾ ਰਿਹਾ ਜੀ। ਉਸ ਤੋਂ ਬਾਅਦ ਇਹਨੇ ਮੈਨੂੰ ਕਹਿੰਦਾ ਜੀ ਤੇਰਾ ਫੂਡ ਸਪਲੀਮੈਂਟ ਦਾ ਟੈਂਡਰ ਭਰਵਾ ਦੇਣਾ ਜੀ। ਫੂਡ ਸਪਲੀਮੈਂਟ ਦਾ ਟੈਂਡਰ ਦੇ ਨਾਂ ਤੇ ਹੌਲੀ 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 ਕਰਕੇ ਪੈਸੇ ਪੈਂਦੇ ਗਏ ਜੀ। ਇਹ ਚਾਰ ਪੰਜ ਬੰਦਿਆਂ ਦਾ ਫੋਨ ਆਉਂਦਾ ਸੀਗਾ, ਪਰ ਇਹੀ ਬੰਦੇ ਦੇ ਅਕਾਊਂਟ 'ਚ ਸਾਰਾ ਪੈਸਾ ਗਿਆ ਜੀ, ਦਵਿੰਦਰ ਗਿੱਲ ਦੇ ਨਾਮ। ਵੀਰੇ, ਉਹਨੇ ਗੱਲਾਂ 'ਚ ਹੀ ਸਾਨੂੰ ਇਸ ਹਿਸਾਬ ਨਾਲ ਲੈ ਲਿਆ ਜੀ, ਬਹੁਤ ਬੁਰੀ ਤਰ੍ਹਾਂ ਸਾਨੂੰ ਗੱਲਾਂ 'ਚ ਲਿਆ ਔਰ ਸਾਨੂੰ ਧਮਕੀਆਂ ਦਿੰਦਾ ਸੀਗਾ ਜੀ, ਤੁਹਾਡਾ ਉਹ ਕੰਪਨੀਆਂ ਨੇ ਸੁਪਰੀਮ ਕੋਰਟ 'ਚ ਕੇਸ ਲਾ ਦੇਣਾ ਜੀ, ਤੁਹਾਨੂੰ ਉੱਥੇ ਤਰੀਕਾਂ ਭੁਗਤਣੀਆਂ ਪੈਣੀਆਂ।
ਪਰਚਾ ਵੀ ਹੋ ਗਿਆ, ਜ਼ਮਾਨਤ ਰੱਦ ਵੀ ਹੋ ਗਈ ਆ ਵੀਰੇ।
ਜ਼ਮਾਨਤ ਰੱਦ ਵੀ ਹੋ ਗਈ ਤੇ ਅਰੈਸਟ ਨਹੀਂ ਪਾਈ ਹਜੇ?
ਨਾ, ਹਾਲੀ ਤੱਕ ਅਰੈਸਟ ਨਹੀਂ ਪਈ।
ਕਿਉਂ?
ਹਾਲੀ ਦੋ ਚਾਰ ਵਾਰੀ ਕਿਹਾ ਹੈ ਉਹਨਾਂ ਨੂੰ, ਫੋਨ ਵੀ ਕੀਤਾ, ਕਦੀ ਕਹਿ ਦਿੰਦੇ ਉਹਨਾਂ ਦਾ ਨੰਬਰ ਬੰਦ ਆ ਰਿਹਾ, ਲੋਕੇਸ਼ਨ ਨਹੀਂ ਟਰੈਕ ਕਰ ਸਕਦੇ, ਕਦੀ ਕਹਿੰਦੇ 2-4 ਦਿਨ ਦਾ ਟਾਈਮ ਲੱਗਣਾ ਹੈ, ਅਸੀਂ ਕਰਦੇ ਹਾਂ, ਕਰਦੇ ਹਾਂ, ਪਤਾ ਨਹੀਂ ਇਹੀ ਕੁਝ।
ਮੈਨੂੰ ਸੈਸ਼ਨ ਕੋਰਟ ਦੀਆਂ, ਸੁਪਰੀਮ ਕੋਰਟ ਦੀਆਂ ਧਮਕੀਆਂ ਦਿੰਦਾ ਰਿਹਾ ਵੀ ਮੈਂ ਤੇਰੇ ਤੇ ਉੱਥੇ ਕੇਸ ਲਵਾਉਂਗਾ। ਮੇਰੇ ਖਿਲਾਫ ਡੈਫੀਮੇਸ਼ਨ ਦੇ ਇਹਨੇ ਕੇਸ ਲਵਾਏ ਹੋਏ ਦੋ ਇੱਥੇ। ਖਾਲੀ ਤੇ ਬਈ ਇਹ ਹਰਾਸਮੈਂਟ ਹੋ ਕੇ ਬਹਿ ਜੂਗਾ ਟਿਕ ਕੇ, ਪਰ ਮੈਂ ਕਿੱਥੋਂ ਬਹਿ ਜਾ ਜੀ? ਮੇਰਾ ਸਿਰਫ 3 ਲੱਖ ਰੁਪਈਆ ਮੇਰੇ ਕੋਲ ਸੀਗਾ, ਬਾਕੀ ਮੈਂ ਸਾਰਾ ਵਿਆਜੀ ਚੁੱਕ ਕੇ ਪਿਆ ਇਹ ਬੰਦੇ ਦੇ ਅਕਾਊਂਟ 'ਚ ਪਾਇਆ ਜੀ।
ਅਸੀਂ ਸੋਚਿਆ ਕਿ ਚੱਲ ਰਾਤ ਦਾ ਕਰੀਏ, ਦਿਨੇ ਤੇ ਥਾਣੇ ਕਚਹਿਰੀਆਂ ਜਾਣਾ ਪੈਂਦਾ। ਉਲਟੇ ਕੰਜਰ ਨੇ ਦੋ ਕੇਸ ਲਾਏ ਹੋਏ ਸਾਡੇ ਤੇ, ਬਿਨਾਂ ਗੱਲ ਤੋਂ ਝੂਠੇ ਕੇ ਦੋ ਕੇਸ ਲਾਤੇ। ਨਾ ਕੋਈ ਸਾਡਾ ਕੋਈ ਦੋਸ਼ ਨਹੀਂ, ਅਸੀਂ ਪੈਸੇ ਦਿੱਤੇ, ਉਲਟੇ ਉਲਟੇ ਸਾਡੇ ਤੇ ਕੇਸ ਲਾ ਰਿਹਾ ਵਾ, ਉਲਟਾ ਹਰਾਸਮੈਂਟ ਕਰ ਰਿਹਾ ਸਾਨੂੰ। ਬਹੁਤ ਜ਼ਿਆਦਾ ਦੁਖੀ ਕੀਤਾ ਪਿਆ ਇਸ ਬੰਦੇ ਨੇ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਅਗਰ ਤੁਸੀਂ ਚਾਹਵਾਨ ਹੋ ਬਿਜ਼ਨਸ ਕਰਨ ਦੇ, ਤਾਂ ਬਿਜ਼ਨਸ ਕਰਨ ਤੋਂ ਪਹਿਲੇ ਆਹ ਦੇਖ ਲੈਣਾ ਕਿ ਤੁਹਾਡਾ ਬਿਜ਼ਨਸ ਜਿਹੜੇ ਹੱਥਾਂ ਦੇ ਵਿੱਚ ਜਾ ਰਿਹਾ, ਉਹ ਸਹੀ ਹੈਗੇ ਕਿ ਨਹੀਂ ਹੈਗੇ ਨੇ। ਲੇਕਿਨ ਕਈ ਲੋਕ ਐਸੇ ਨੇ ਜੋ ਪਾਰਟੀਆਂ ਬਣਾ ਲੈਂਦੇ ਨੇ, ਪਾਰਟੀ ਬਣਾਉਣ ਤੋਂ ਬਾਅਦ ਲਿਖ ਲੈਂਦੇ ਨੇ ਐਮਐਲਏ ਡਾਖਾ। ਲੇਕਿਨ ਐਸੇ ਲੋਕਾਂ ਤੋਂ ਸੰਚੇਤ ਰਹੋ ਜੀ। ਤਸਵੀਰ ਤੁਹਾਨੂੰ ਮੈਂ ਦਿਖਾ ਰਿਹਾ, ਤਸਵੀਰ 'ਚ ਉਹ ਸ਼ਕਲ ਦੇਖ ਲਓ ਤੁਸੀਂ ਕਿ ਇਹ ਬੰਦੇ ਨੇ 14 ਲੱਖ ਦਾ ਫਰੋਡ ਕਰ ਲਿਆ, 14 ਲੱਖ 80 ਹਜ਼ਾਰ ਦਾ ਫਰੋਡ ਕਰ ਲਿਆ ਕਿ ਇਹਨਾਂ ਨੂੰ ਜਿਹੜੇ ਫਾਸਟ ਫੂਡ ਅੱਜ ਦੁਕਾਨ ਆ, ਦੁਕਾਨ ਲਗਾਉਣ ਨੂੰ ਮਜਬੂਰ ਹੋ ਗਏ, ਜਿਨ੍ਹਾਂ ਦਾ ਬੜਾ ਸੋਹਣਾ ਕੰਮ ਸੀਗਾ। 14 ਲੱਖ 80 ਹਜ਼ਾਰ ਦਾ ਜਿਹੜਾ ਘਪਲਾ ਜਿਹੜਾ ਕਰ ਲਿਆ, ਉਸ ਤੋਂ ਬਾਅਦ ਰਫਾ ਦਫਾ ਹੋ ਗਿਆ ਤੇ ਥਾਣੇ ਚੱਕਰ ਖਾਣ ਨੂੰ ਮੁਹਤਾਜ ਹੋ ਗਿਆ ਪਰਿਵਾਰ। ਬਾਈ, ਕੀ ਨਾਮ ਹੈ?
ਨਿਸ਼ਾਨ ਸਿੰਘ ਆ ਜੀ ਮੇਰਾ ਨਾਮ।
ਨਿਸ਼ਾਂਤ, ਕੀ ਹੋਇਆ ਕੀ ਸੀ, ਕਿਸ ਵਾਸਤੇ ਪੈਸੇ ਦਿੱਤਾ ਸੀਗਾ?
ਹਾਂਜੀ ਵੀਰੇ, ਮੈਂ ਘਰ ਦੀ ਰਸੋਈ ਦਾ ਕਾਊਂਟਰ ਚਲਾਉਂਦਾ ਸੀਗਾ ਜੀ 32 ਸੈਕਟਰ ਮਾਰਕੀਟ 'ਚ। ਉੱਥੇ ਇਹ ਬੰਦਾ ਆਉਂਦਾ ਸੀਗਾ ਜੀ ਮੇਰੇ ਕੋਲ, ਦਵਿੰਦਰ ਸਿੰਘ ਗਿੱਲ ਨਾਮ ਦਾ ਹੀ ਬੰਦਾ ਜੀ। ਇਹ ਕਹਿੰਦਾ ਸੀਗਾ, ਇਹ 1.5 ਸਾਲ ਮੇਰੇ ਕੋਲ ਆਉਂਦਾ ਰਿਹਾ, ਮੈਨੂੰ ਕਹਿੰਦਾ ਸੀ ਮੈਂ ਤੇਰਾ ਵੱਡਾ ਭਰਾ ਵਾਂ, ਮੈਂ ਤੈਨੂੰ ਰੋਡ ਤੇ ਖੜਾ ਵੇਖ ਨਹੀਂ ਸਕਦਾ, ਇਸ ਕਰਕੇ ਮੈਂ ਤੇਰਾ ਫੂਡ ਸਪਲੀਮੈਂਟ ਦਾ ਟੈਂਡਰ ਭਰਵਾ ਦੇਣਾ, ਮੇਰਾ ਟਰਾਂਸਪੋਰਟ ਦਾ ਕੰਮ ਆ, ਗੱਡੀਆਂ ਮੇਰੀਆਂ ਕੰਪਨੀ 'ਚ ਲੱਗੀਆਂ।
ਕਦੋਂ ਤੋਂ ਲੱਗੀਆਂ ਸੀ ਇਹਦੀ ਗੱਡੀਆਂ?
ਇਹ ਮੈਨੂੰ ਨਹੀਂ ਪਤਾ ਜੀ, ਇਹਨੇ ਗੱਲਾਂ 'ਚ ਹੀ ਮੈਨੂੰ ਲਿਆ ਜੀ। 1.5 ਸਾਲ ਮੈਨੂੰ ਸਾਡੇ ਪਰਿਵਾਰ ਦਾ ਭੇਤ ਲੈਂਦਾ ਰਿਹਾ ਜੀ। ਉਸ ਤੋਂ ਬਾਅਦ ਇਹਨੇ ਮੈਨੂੰ ਕਹਿੰਦਾ ਜੀ ਤੇਰਾ ਫੂਡ ਸਪਲੀਮੈਂਟ ਦਾ ਟੈਂਡਰ ਭਰਵਾ ਦੇਣਾ ਜੀ। ਫੂਡ ਸਪਲੀਮੈਂਟ ਦਾ ਟੈਂਡਰ ਦੇ ਨਾਂ ਤੇ ਹੌਲੀ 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 ਕਰਕੇ ਪੈਸੇ ਪੈਂਦੇ ਗਏ ਜੀ। ਇਹ ਚਾਰ ਪੰਜ ਬੰਦਿਆਂ ਦਾ ਫੋਨ ਆਉਂਦਾ ਸੀਗਾ, ਪਰ ਇਹੀ ਬੰਦੇ ਦੇ ਅਕਾਊਂਟ 'ਚ ਸਾਰਾ ਪੈਸਾ ਗਿਆ ਜੀ, ਦਵਿੰਦਰ ਗਿੱਲ ਦੇ ਨਾਮ ਦੇ।
ਤੁਹਾਡੇ ਕੋਲ ਕੋਈ ਡਿਟੇਲ ਹੈਗੀ ਪੈਸੇ ਦੇਣ ਦੀ?
ਹਾਂਜੀ ਹਾਂਜੀ ਵੀਰੇ, ਸਾਰਾ ਕੁਝ ਆਨਲਾਈਨ ਸਟੇਟਮੈਂਟ।
ਇਹ ਤੁਹਾਨੂੰ ਮੈਂ ਦਿਖਾ ਸਕਦਾ, ਬੈਂਕ ਸਟੇਟਮੈਂਟ ਵੀ ਨਾਲ ਆ ਜੀ।
ਇਹ 14,80,000 ਰੁਪਏ ਦਾ ਫਰੋਡ ਕੀਤਾ, ਬੜੇ ਤਰੀਕੇ ਨਾਲ ਫਰੋਡ ਕੀਤਾ। ਆਪ ਵਿਚਾਰਾ ਉਹ ਮੁਹਤਾਜ ਬੰਦਾ ਜੋ ਹੁਣ ਮੀਡੀਆ ਸਾਹਮਣੇ ਰੂਬਰੂ ਹੋ ਰਿਹਾ ਵਾ ਕਿ ਇੰਨਾ ਵੱਡਾ ਧੱਕਾ ਕਰ ਗਿਆ ਕਿ ਇਹ ਤਸਵੀਰ ਇਸ ਕਰਕੇ ਦਿਖਾਣੀ ਲਾਜ਼ਮੀ ਹੈਗੀ ਹੈ ਕਿ ਤਸਵੀਰ ਦਿਖਾਣੀ ਇਸ ਕਰਕੇ ਲਾਜ਼ਮੀ ਹੈ ਕਿ ਪੈਸਾ ਜਿਹੜਾ ਅਕਾਊਂਟ 'ਚ ਕਿੱਦਾਂ ਗਿਆ, ਕਿੱਦਾਂ ਨਹੀਂ ਗਿਆ। ਲੇਕਿਨ ਇਹ ਤਸਵੀਰ ਤੁਹਾਨੂੰ ਦਿਖਾ ਦਾਂ ਕਿ ਇਹ ਡਿਟੇਲਾਂ ਦੇ ਸਕਦੇ ਹੋ ਕਿ ਦਵਿੰਦਰ ਗਿੱਲ। ਇਹ ਤਸਵੀਰ ਇਸ ਕਰਕੇ ਦਿਖਾਣੀ ਲਾਜ਼ਮੀ ਹੈ ਕਿ ਕਿੰਨੇ ਕੁ ਵਿਚਾਰੇ ਨੇ ਕਿੰਨੀ ਕਾਪੀਆਂ ਜਿਹੜੀਆਂ ਕਢਾ ਕੇ ਰੱਖੀਆਂ ਹੋਈਆਂ ਨੇ, ਲੇਕਿਨ ਆਖਿਰ ਨੂੰ ਰਸੋਈ ਦਾ ਕੰਮ ਛੱਡ ਕੇ ਫਾਸਟ ਫੂਡ ਦੇ ਕੰਮ ਤੇ ਆ ਗਿਆ।
ਠੱਗ ਕੇ ਲੈ ਗਏ ਉਹਨਾਂ ਨੂੰ, ਠੱਗ ਕੇ ਲੈ ਗਏ ਉਹ। ਉਹਨੇ ਕੀ ਕੀਤਾ, ਇਹਨਾਂ ਨੂੰ ਪਹਿਲੇ ਭਰਾ ਬਣਾ ਲਿਆ ਇਹਨੂੰ। ਇਹ ਸਾਡਾ ਪੜੋਸ ਹੈ, ਬਿਲਕੁਲ ਘਰ ਸਾਡਾ ਕੋਲ ਹੀ ਹੈ। ਉਹ ਕਹਿੰਦਾ ਵੀ ਜੋ ਵੀ ਹੈ, ਕਹਿੰਦਾ ਵੀ ਤੇਰਾ ਕੰਮ ਖੁਲਾ ਦੇਣਾ। ਇਹ ਗਲੀ 'ਚ ਵੀ ਰੋਜ਼ ਇਹਨੇ ਕਹਿਣਾ, ਅੱਜ ਮੈਂ ਕੰਮ ਖੁਲਾ ਆਂਟੀ, ਕੱਲ ਮੇਰਾ ਕੰਮ ਖੁੱਲ ਰਿਹਾ। ਉਹ ਇਹਨਾਂ ਨੂੰ ਕਹਿੰਦਾ ਤੁਹਾਡੇ ਕਾਗਜ਼ ਚੰਡੀਗੜ੍ਹ ਆ ਗਏ ਨੇ, ਕਦੀ ਕਹੂਗਾ ਕਿੱਥੇ ਆ ਗਏ, ਤੁਹਾਡਾ ਟਰੱਕ ਭਰ ਕੇ ਆ ਰਿਹਾ, ਤੁਸੀਂ ਅੱਜ 60 ਪਾਓ, ਅੱਜ 50।
ਭੂਆ ਦੇ ਮੁੰਡੇ ਨੇ ਕਿਹਾ ਸੀ ਟਰੱਕ ਭਰ ਕੇ ਆ ਰਿਹਾ, ਭੂਆ ਦਾ ਮੁੰਡਾ ਲੱਗਦਾ ਸੀ 14,80,000 ਦੇਤਾ।
ਵੀਰੇ, ਉਹਨੇ ਗੱਲਾਂ 'ਚ ਹੀ ਸਾਨੂੰ ਇਸ ਹਿਸਾਬ ਨਾਲ ਲੈ ਲਿਆ ਜੀ, ਬਹੁਤ ਬੁਰੀ ਤਰ੍ਹਾਂ ਸਾਨੂੰ ਗੱਲਾਂ 'ਚ ਲਿਆ ਔਰ ਸਾਨੂੰ ਧਮਕੀਆਂ ਦਿੰਦਾ ਸੀਗਾ ਜੀ, ਤੁਹਾਡਾ ਉਹ ਕੰਪਨੀਆਂ ਨੇ ਸੁਪਰੀਮ ਕੋਰਟ 'ਚ ਕੇਸ ਲਾ ਦੇਣਾ ਜੀ, ਤੁਹਾਨੂੰ ਉੱਥੇ ਤਰੀਕਾਂ ਭੁਗਤਣੀਆਂ ਪੈਣੀਆਂ ਸਾਨੂੰ ਇੱਥੇ।
ਕੰਪਨੀ ਦਾ ਨਾਮ ਕੀ ਹੈ?
ਕੰਪਨੀ ਕੋਈ JMC ਨਾਂ ਦੀ ਕੰਪਨੀ ਕਹਿੰਦਾ ਜੀ, ਕੋਈ GTC, ਪਤਾ ਨਹੀਂ ਹੁਣ ਰੱਬ ਜਾਣੇ ਜੀ ਉਹਨੇ ਕਿੱਦਾਂ ਬਣਾਈ ਆ ਜੀ ਕੰਪਨੀ।
ਨਾ ਨਾ, ਦਰਖਾਸਤਾਂ ਨਹੀਂ ਸੰਭਾਲ ਕੇ ਰੱਖਿਆ। ਭੈਣੇ, ਕਿੱਥੇ ਦੇ ਕੇ ਆਈ ਆ?
ਹਾਂਜੀ ਵੀਰੇ।
ਵੀਰੇ, ਇੱਥੇ ਦਿੱਤੀ ਹੋਈ ਆ ਥਾਣਾ ਨੰਬਰ 7 ਚ ਆ, ਡਿਵੀਜ਼ਨ ਨੰਬਰ 7।
ਕਾਰਵਾਈ ਹੋ ਗਈ, ਪਰਚਾ ਹੋ ਗਿਆ?
ਪਰਚਾ ਵੀ ਹੋ ਗਿਆ, ਜ਼ਮਾਨਤ ਰੱਦ ਵੀ ਹੋ ਗਈ ਆ ਵੀਰੇ।
ਜ਼ਮਾਨਤ ਰੱਦ ਵੀ ਹੋ ਗਈ ਤੇ ਅਰੈਸਟ ਨਹੀਂ ਪਾਈ ਹਜੇ?
ਨਾ, ਹਾਲੀ ਤੱਕ ਅਰੈਸਟ ਨਹੀਂ ਪਈ।
ਕਿਉਂ?
ਹਾਲੀ ਦੋ ਚਾਰ ਵਾਰੀ ਕਿਹਾ ਹੈ ਉਹਨਾਂ ਨੂੰ, ਫੋਨ ਵੀ ਕੀਤਾ, ਕਦੀ ਕਹਿ ਦਿੰਦੇ ਉਹਨਾਂ ਦਾ ਨੰਬਰ ਬੰਦ ਆ ਰਿਹਾ, ਲੋਕੇਸ਼ਨ ਨਹੀਂ ਟਰੈਕ ਕਰ ਸਕਦੇ, ਕਦੀ ਕਹਿੰਦੇ 2-4 ਦਿਨ ਦਾ ਟਾਈਮ ਲੱਗਣਾ ਹੈ, ਅਸੀਂ ਕਰਦੇ ਆ, ਕਰਦੇ ਆ, ਪਤਾ ਨਹੀਂ ਇਹੀ ਕੁਝ।
ਕੋਈ ਟੇਬਲ ਟਾਕ ਹੋਈ ਤੁਹਾਡੀ ਪੈਸੇ ਵਾਪਸ ਦੇ ਦਿੰਦਾ ਪਰਚਾ ਦਰਜ ਹੋਣ ਤੋਂ ਬਾਅਦ?
ਨਾ, ਕੋਈ ਗੱਲ ਨਹੀਂ ਹੋਈ ਸਾਡੀ।
ਹੈ?
ਨਾ, ਕੋਈ ਗੱਲ ਨਹੀਂ ਹੋਈ।
ਵਿਸ਼ਾਲ ਵੀਰੇ, ਆ 10/5 ਦਾ ਮੈਂ ਦਰਖਾਸਤ ਦਿੱਤੀ ਸੀ ਕਿ ਮਾਣਯੋਗ ਸੀਪੀ ਸਾਹਿਬ ਨੂੰ, ਪਰ ਉਸ ਤੋਂ ਬਾਅਦ ਇਹ ਮੁੰਡੀਆਂ ਚੌਂਕੀ 'ਚ ਆਈ ਆ ਜੀ ਦਰਖਾਸਤ, ਪਰ ਉਹਨਾਂ ਨੇ ਵੀ ਕੋਈ ਕਾਰਵਾਈ ਨਹੀਂ ਕੀਤੀ। ਉਹ ਤੋਂ ਸਾਨੂੰ ਦਬਕੇ ਲੈ ਲੈ ਕੇ ਭਜਾਉਂਦੇ ਰਹੇ।
ਮੁੰਡੀਆਂ ਚੌਂਕੀ ਵਾਲੇ?
ਹਾਂਜੀ, ਮੁੰਡੀਆਂ ਚੌਂਕੀ ਵਾਲੇ। ਉਸ ਤੋਂ ਬਾਅਦ ਸਾਡੇ ਵਕੀਲ ਸਾਹਿਬ ਨੇ ਡੀਜੀਪੀ ਸਾਹਿਬ ਕੋਲ ਭੇਜ ਕੇ ਉੱਥੇ ਦਰਖਾਸਤ ਲਾਈ ਆ ਜੀ, ਉਹ ਏਸੀਪੀ ਗੁਰਪ੍ਰੀਤ ਸਿੰਘ ਨੇ ਪਰਚਾ ਦਰਜ ਕਰਵਾਇਆ ਜੀ ਉਹਨਾਂ ਤੇ।
ਝੂਠੇ ਕਾਗਜ਼।
ਹੁਣ
ਆ ਕੰਪਨੀਆਂ ਦੇ ਝੂਠੇ ਕਾਗਜ਼ ਆ।
ਆਹ ਦੇਖ ਲਓ, ਬੌਂਡ ਕਰਾ ਲਿਆ ਜੀ, ਪਤਾ ਨਹੀਂ ਕਿਹੜੀ ਕੰਪਨੀ ਆ, ਬੌਂਡ ਕਰਾ ਲਿਆ। ਦਿਸ ਬੌਂਡ ਸਾਰਾ ਤੁਹਾਨੂੰ ਇਹ ਪੜ੍ਹ ਕੇ ਸੁਣਾਵਾਂਗੇ ਵੀ, ਲੇਕਿਨ ਇਹ ਤਸਵੀਰ ਹੈ ਕਿ ਬੌਂਡ ਦੇ ਪੱਕੇ ਪੇਪਰ ਜਿਹੜੇ ਬਣਾ ਲਏ ਆ ਕਿ ਪੈਸਾ ਦਿੱਤਾ ਕਿੱਥੇ, ਕੰਪਨੀ ਦਾ ਨਾਮ ਹੈ ਕੀ ਹੈ, ਕੰਪਨੀਆਂ ਦੇਖੀਏ।
ਕੰਪਨੀਆਂ
ਆਹ ਵੇਖੋ ਵੀਰੇ, ਆਹ ਟੈਂਡਰ ਨੋਟਿਸ ਆ ਡੁਪਲੀਕੇਟ ਕਢਾਏ।
ਹਾਂ।
ਡੁਪਲੀਕੇਟ ਆ ਟੈਂਡਰ ਨੋਟਿਸ ਕਢਾਏ, ਉਹ ਆ AMC ਦਾ JMC ਬਣਾ ਛੱਡਿਆ ਜੀ।
ਅੱਛਾ, ਇਹ ਅਸਲੀ ਹੈ?
ਆ ਵੀਰੇ।
ਨਹੀਂ, ਇਹ ਅਸਲੀ ਹੈ?
ਨਹੀਂ, ਇਹ ਨਕਲੀ ਸੀਗਾ ਜੀ। ਇਹ AMC ਦਾ ਕਿਸੇ ਕੰਪਨੀ ਦਾ ਸੀਗਾ, ਇਹਨੂੰ JMC ਬਣਾਤਾ ਜੀ। ਇਹ ਮੈਂ ਵੱਡੇ ਕਰਕੇ ਵੀ ਫੋਟੋ ਖਿੱਚੀ ਹੋਈ ਹੈ ਇਹਦੀ।
ਆਹ ਦੇਖ ਸਕਦੇ ਹੋ, ਇੱਕ ਇਹ ਜੇ ਇਹ ਨੂੰ ਬਣਾਤਾ JMC।
ਹਾਂਜੀ।
ਪੱਕੇ ਕੰਪਨੀ ਵਿੱਚ ਟੈਂਡਰ ਭਰ ਚੁੱਕੇ ਹਾਂ। ਵਾਹ ਵੀ ਵਾਹ, ਇੰਨਾ ਸ਼ਾਤ ਕੀ ਹੈ ਜੀ ਆਹ?
ਆ ਇੱਕ ਵਕੀਲ ਵੱਲੋਂ ਭੇਜਿਆ ਗਿਆ, ਕਹਿੰਦੇ ਕਿ ਆ ਟੈਂਡਰ ਨੋਟਿਸ ਆ।
ਡੁਪਲੀਕੇਟ ਟੈਂਡਰ ਨੋਟਿਸ ਇਹਨੇ ਬਣਾ ਕੇ
ਵਕੀਲ ਵੱਲੋਂ ਭੇਜਿਆ ਗਿਆ, ਕਹਿੰਦੇ ਇਹਦੇ ਤੇ ਵੀ ਪੈਸੇ ਮੰਗਦੇ ਪਏ ਸੀ। ਇਹਦੇ ਤੇ ਜਦੋਂ ਇਹਨਾਂ ਨੇ ਅੱਗੋਂ ਬੋਲਤਾ ਕਿ ਭਾਜੀ ਹੁਣ ਮੇਰੇ ਕੋਲ ਪੈਸੇ ਨਹੀਂ ਹੈਗੇ, ਜੋ ਮਰਜ਼ੀ ਕਰ ਲਓ, ਤਾਂ ਫਿਰ ਕਹਿੰਦਾ ਕੋਈ ਗੱਲ ਨਹੀਂ, ਮੈਂ ਆਪੇ ਕਰ ਲੂੰਗਾ। ਨਾ ਕੋਈ ਇੱਥੇ ਵਕੀਲ ਦਾ ਚੈਂਬਰ ਨੰਬਰ, ਨਾ ਕੰਟੈਕਟ ਨੰਬਰ ਆ, ਲੱਗਦਾ ਹੀ ਨਹੀਂ, ਸਵਿਚ ਆਫ ਆਏ ਨੰਬਰ, ਇਹ ਕੋਈ ਵੀ ਨੰਬਰ ਨਹੀਂ ਲੱਗਦਾ। ਜਦੋਂ ਅਸੀਂ ਗਿਆ
ਵਕੀਲ ਦਾ ਵੀ ਨਕਲੀ ਸਟੈਂਪ ਪੇਪਰ ਬਣਾ ਲਿਆ। ਆਹ ਦੇਖ ਲਓ ਜੀ, ਵਕੀਲ ਦਾ ਵੀ ਨਕਲੀ ਇੱਕ ਪੇਪਰ ਬਣਾ ਲਿਆ ਜੀ। ਹੁਣ ਵਕੀਲ ਇੱਥੇ ਕੀ ਕਾਰਵਾਈ ਕਰਨਗੇ ਤਾਂ ਵਕੀਲ ਦੱਸ ਸਕਦੇ ਨੇ। ਕਿ ਤੁਸੀਂ ਮਿਲੇ ਹੋ ਪ੍ਰਧਾਨ ਸਾਹਿਬ ਨੂੰ, ਕੀ ਉਹਨਾਂ ਨੂੰ ਦਿਖਾ ਸਕੇ ਹੋ ਤੁਸੀਂ ਕੀ ਆ ਵੀ ਇਹਨਾਂ ਇਹਦੇ ਤੇ ਤਾਂ ਗੱਲ ਕਰੋ, ਆਹ ਕੌਣ ਆ ਵਕੀਲ ਸਾਹਿਬ?
ਬਿਲਕੁਲ ਜੀ, ਸਾਰਾ ਕੁਝ ਡੁਪਲੀਕੇਟ ਦਿੱਤਾ ਜੀ ਇਹਨੇ। ਮੇਰੇ ਕੋ ਆਧਾਰ ਕਾਰਡ, ਪੈਨ ਕਾਰਡ, ਮੇਰੇ ਕੋ ਸਾਈਨ, ਮੇਰੇ ਕੋ ਸਾਰਾ ਕੁਝ ਹੀ ਇਹਨੇ ਮੰਗਵਾਇਆ ਜੀ। ਉਸ ਤੋਂ ਬਾਅਦ ਮੈਨੂੰ ਸੈਸ਼ਨ ਕੋਰਟ ਦੀਆਂ, ਸੁਪਰੀਮ ਕੋਰਟ ਦੀਆਂ ਧਮਕੀਆਂ ਦਿੰਦਾ ਰਿਹਾ ਵੀ ਮੈਂ ਤੇਰੇ ਤੇ ਉੱਥੇ ਕੇਸ ਲਵਾਉਂਗਾ। ਮੇਰੇ ਖਿਲਾਫ ਡੈਫੀਮੇਸ਼ਨ ਦੇ ਇਹਨੇ ਕੇਸ ਲਵਾਏ ਹੋਏ ਦੋ ਇੱਥੇ। ਖਾਲੀ ਤੇ ਬਈ ਇਹ ਹਰਾਸਮੈਂਟ ਹੋ ਕੇ ਬਹਿ ਜਾਊਗਾ ਟੇਕੇ, ਪਰ ਮੈਂ ਕਿੱਥੋਂ ਬਹਿ ਜਾ ਜੀ? ਮੇਰਾ ਸਿਰਫ 3 ਲੱਖ ਰੁਪਇਆ ਮੇਰੇ ਕੋਲ ਸੀਗਾ, ਬਾਕੀ ਮੈਂ ਸਾਰਾ ਵਿਆਜੀ ਚੁੱਕ ਕੇ ਪੈਸਾ ਇਹ ਬੰਦੇ ਦੇ ਅਕਾਊਂਟ 'ਚ ਪਾਇਆ ਜੀ ਸਾਰੇ।
ਪੁਲਿਸ ਨੇ ਜਦੋਂ ਮੁਕੱਦਮਾ ਦਰਜ ਕੀਤਾ ਕਿ ਇਹ ਫਰਾਰ ਹੈ ਫਿਰ?
ਹਾਂਜੀ, ਪੁਲਿਸ ਵਾਲੇ ਤੇ ਕਹਿੰਦੇ ਜੀ ਇਹ ਹੈ ਹੀ ਨਹੀਂ ਜੀ ਬੰਦਾ, ਇੱਥੇ ਲੁਧਿਆਣੇ 'ਚ ਹੀ ਨਹੀਂ ਹੈਗਾ। ਹਾਲਾਂਕਿ ਮੈਨੂੰ ਕਈ ਵਾਰੀ ਇਹ ਬੰਦਾ ਲੁਧਿਆਣੇ ਮਿਲਿਆ ਜੀ, ਆ ਤਿਰਕੋਣੀ ਪਾਰਕ ਦੋ ਤਿੰਨ ਵਾਰੀ ਮਿਲਿਆ ਮੈਨੂੰ ਬੰਦਾ ਇਹ। ਹੋਰ ਤੇ ਹੋਰ ਕਚਹਿਰੀ 'ਚ ਘੁੰਮਦਾ ਹੁੰਦਾ ਜੀ। ਜਿੱਦਣ ਮੈਂ ਕਚਹਿਰੀ ਜਾਵਾਂ, ਕਈ ਵਾਰੀ ਇਹ ਬਹੁਤ ਵਾਰੀ ਮੈਨੂੰ
ਪੁਲਿਸ ਨੂੰ ਮੌਕੇ ਤੇ ਫੋਨ ਕਰਕੇ ਬੁਲਾਓ।
ਪੁਲਿਸ ਕਹਿੰਦੀ ਜੀ ਅਸੀਂ ਫੜ ਹੀ ਨਹੀਂ ਸਕਦੇ ਜੀ ਪਹਿਲਾਂ ਤੇ, ਹੁਣ ਅਰੈਸਟ ਪਈ ਹੋਈ ਆ। ਹੁਣ ਪੁਲਿਸ ਵਾਲੇ ਕਹਿੰਦੇ ਜੀ ਉਹਦਾ ਨੰਬਰ ਬੰਦ ਆ ਰਿਹਾ, ਅਸੀਂ ਟਰੇਸਿੰਗ ਨਹੀਂ ਕਰ ਸਕਦੇ ਜੀ।
ਪੁਲਿਸ ਨਹੀਂ ਫੜਦੀ ਇਹਨਾਂ ਨੂੰ, ਇਹਨਾਂ ਨੂੰ ਭਜਾ ਦਿੰਦੀ, ਸਾਨੂੰ ਨਹੀਂ ਪਤਾ।
ਇਹ ਗਰੀਬ ਬੰਦੇ ਨੇ ਤਾਂ ਕਰਕੇ।
ਗਰੀਬ ਬੰਦਿਆਂ ਦੀ ਸੁਣਾਈ ਨਹੀਂ ਹੈਗੀ, ਅਸੀਂ ਤਾਂ ਇੰਨੇ ਤੰਗ ਹੋਏ, ਕੋਈ ਹਿਸਾਬ ਨਹੀਂ।
ਇਹਨਾਂ ਦਾ ਹੀ ਤਾਂ ਮੁੰਡਾ ਹੈਗਾ ਵਾ।
ਤੁਹਾਡਾ ਮੁੰਡਾ ਹੈ?
ਹਾਂਜੀ, ਮੇਰਾ ਬੱਚਾ ਹੈ।
ਨਹੀਂ ਨਹੀਂ, ਇੰਨਾ ਪਰੇਸ਼ਾਨ ਹੋ ਗਏ ਹੋ?
ਅਸੀਂ ਤਾਂ ਇੰਨੇ ਪਰੇਸ਼ਾਨ ਆਏ, ਇਹ ਤਾਂ ਕਹਿੰਦੇ ਖਾ ਕੇ ਮਰ ਜਾਣਾ ਕੁਛ। ਲੋਕੀ ਜਾਨ ਖਾ
ਤੁਸੀਂ ਕੀ ਲੱਗਦੇ ਹੋ?
ਮੈਂ ਸਿਸਟਰ ਆ ਇਹਨਾਂ ਦੀ। ਇੱਕ ਇੱਕ ਦਿਨ ਇਹ ਮਰਦੇ ਪਏ। ਮੈਂ ਲਾਗੇ ਦੇਖ ਰਹੀ ਕੀ ਹਾਲ, ਮੈਂ ਰੋਜ਼ ਕਹਿੰਦੇ ਮੈਂ ਸੁਸਾਈਡ ਕਰਨ, ਸੁਸਾਈਡ ਕਰਨ, ਮਤਲਬ ਕਿ ਕੁਛ ਹਾਲ ਕੁਛ ਨਹੀਂ ਹੋ ਰਿਹਾ ਹੈਗਾ। ਜਾਂਦੇ ਥਾਣੇ, ਕਿੰਨੀ ਥਾਂ ਜਾਏ ਡੀਜੇ, ਪਰ ਕੋਈ ਹੱਲ ਨਹੀਂ ਕਰ ਰਹੇ ਇਹਨਾਂ ਬੱਚੇ ਹਾਂਜੀ, ਕੁਛ ਨਹੀਂ ਕਰ ਰਹੇ ਹੈਗੇ।
ਹੋ ਗਿਆ, ਅਰੈਸਟ ਨਹੀਂ ਪੈ ਰਹੀ।
ਗਰੀਬ ਦੀ ਕੋਈ ਸੁਣਵਾਈ ਨਹੀਂ ਹੈਗੀ ਕੋਈ ਗਰੀਬ ਦੀ। ਉਹ ਪੈਸੇ ਭਰੇ ਭਰ ਦੋ ਤੇ ਬਸ ਉਹਨਾਂ ਦੀ ਸੁਣਵਾਈ ਹੈ।
ਬੇਈਮਾਨੀ ਦਾ ਪੈਸਾ ਜਿਹੜਾ ਲੈ ਲਿਆ, ਉਹ ਭਰਦਾ ਹੋਣਾ।
ਉਹ ਭਰੀ ਜਾਂਦਾ ਵਾ ਤੇ ਸਾਡੀ ਕੋਈ ਸੁਣਦਾ ਨਹੀਂ।
ਇਹਦੀ ਮਦਰ ਆ
गली मोहल्ले में सबने पैसा दिया है, गली मोहल्ले में सबने दिया है कि चलो गली का बच्चा है, तरक्की हो जाएगी। किसी ने 50,000, किसी ने 20,000, किसी ने 10,000, सबने मदद करी है कि चलो काम चालू हो जाए, लेकिन कुछ काम नहीं चालू करा, बस ठगे जा रहा था।
ਲੇਕਿਨ ਆਹ ਤੁਹਾਨੂੰ ਮਾਸੂਮ ਬੱਚਾ ਦਿਖਾ ਰਹੇ ਆ, ਇਹਨੇ ਇਹ ਕੀ ਜ਼ਿੰਦਗੀ ਦੇਖੀ ਹੈ? ਅਕਾਊਂਟ 'ਚ ਰਿਹਾ ਕੋਈ ਪੈਸਾ?
ਕੁਛ ਨਹੀਂ ਹੈ ਵੀਰੇ, 60-70 ਹਜ਼ਾਰ ਰੁਪਇਆ ਵਿਆਜ ਪੈ ਰਿਹਾ ਜੀ ਮਹੀਨੇ ਨੂੰ, ਮਹੀਨੇ ਦਾ।
ਇਹ ਬੰਦਾ ਨੰਬਰ ਹੈਗਾ ਤੁਹਾਡੇ ਕੋਲ?
ਹਾਂਜੀ ਵੀਰੇ।
ਬੋਲੋ, ਨੰਬਰ ਕੀ ਹੈ ਇਹਦਾ?
ਸਰ, ਇੱਕ ਮਿੰਟ।
ਹਾਂਜੀ।
ਇਹ ਤਾਂ ਕਈ ਵਾਰੀ ਅਸੀਂ ਇਹਨੂੰ ਰੋਕਿਆ, ਮਤਲਬ ਇੰਨਾ ਕਿ ਇਹਨਾਂ ਨੂੰ ਹੋ ਗਿਆ ਸੀ, ਆ ਮਰਨ ਨੂੰ ਵੀ ਤਿਆਰ ਹੋ ਗਏ ਸੀ ਦੀਦੀ। ਅਸੀਂ ਇਹਨਾਂ ਨੂੰ ਰੋਕਿਆ, ਤੁਹਾਡਾ ਬੱਚਾ ਹੈ, ਕੋਈ ਨਹੀਂ, ਕਰਾਂਗੇ ਅਸੀਂ। ਸਾਰੇ ਯਾਨੀ ਗਲੀ ਗੁਆਂਢ ਨੇ ਰਲ ਕੇ ਇਹਦੀ ਮਦਦ ਕੀਤੀ, ਚਲ ਆਪਣਾ ਬੱਚਾ ਹੈ।
कोई घर ऐसा नहीं है जिसने पैसा नहीं दिया।
ਮੈਂ ਤਾਂ ਇਹਨੂੰ ਇੰਨੀ ਮਦਦ ਕੀਤੀ, ਇਹਨੂੰ ਪਤਾ ਹੀ ਹੈ ਵੀ ਮੈਂ ਤਾਂ ਗੋਲਡ ਵੀ ਆਪਣੇ ਦਿਆ। ਮੈਂ ਕਿਹਾ ਚੱਲ ਪੁੱਤ ਤੂੰ ਕੰਮ ਖੋਲ ਲੈ, ਆ ਬੈਠਾ ਕੋਲ।
अभी गोल्ड का भी ब्याज भी नहीं जा रहा है।
गोल्ड का ब्याज ਵੀ ਇਹਦੇ ਕੋਲ ਕੁਝ ਵੀ ਹੈ ਨਹੀਂ। ਆ ਰੇੜੀ 'ਚ ਆ ਗਿਆ ਘਰੇ ਖਾਣ ਨੂੰ ਕੋਈ ਲੋਕੀ ਮਤਲਬ ਕਿ ਕੋਈ ਕਦੀ ਇਹ ਪਾ ਦਿੰਦੀ ਭੈਣ, ਕਦੀ ਕੋਈ ਪਾ ਦਿੰਦਾ।
ਪੂਰਾ ਇੱਕ ਮਹੀਨਾ ਡਿਪਰੈਸ਼ਨ 'ਚ ਰਹੇ ਆ। ਇੱਕ ਮਹੀਨਾ ਅਸੀਂ ਘਰੇ ਬੈਠੇ ਰਹੇ ਆ, ਸਾਨੂੰ ਕਿਸੇ ਨੇ ਨਹੀਂ ਪੁੱਛਿਆ, ਇੰਨਾ ਬੁਰੇ ਹਾਲ ਆ। ਫਿਰ ਹੌਲੀ ਹੌਲੀ ਕਰਕੇ ਅਸੀਂ ਆ ਕੰਮ ਸ਼ੁਰੂ ਕੀਤਾ। ਅਸੀਂ ਸੋਚਿਆ ਕਿ ਚੱਲ ਰਾਤ ਦਾ ਕਰੀਏ, ਦਿਨੇ ਤੇ ਥਾਣੇ ਕਚਹਿਰੀਆਂ ਜਾਣਾ ਪੈਂਦਾ। ਉਲਟੇ ਕੰਜਰ ਨੇ ਦੋ ਕੇਸ ਲਾਏ ਹੋਏ ਸਾਡੇ ਤੇ, ਬਿਨਾਂ ਗੱਲ ਤੋਂ ਝੂਠੇ ਕੇ ਦੋ ਕੇਸ ਲਾਤੇ। ਨਾ ਕੋਈ ਸਾਡਾ ਕੋਈ ਦੋਸ਼ ਨਹੀਂ, ਅਸੀਂ ਪੈਸੇ ਦਿੱਤੇ, ਉਲਟੇ ਉਲਟੇ ਸਾਡੇ ਤੇ ਕੇਸ ਲਾ ਰਿਹਾ ਵਾ, ਉਲਟਾ ਹਰਾਸਮੈਂਟ ਕਰ ਰਿਹਾ ਸਾਨੂੰ। ਬਹੁਤ ਜ਼ਿਆਦਾ ਦੁਖੀ ਕੀਤਾ ਪਿਆ ਇਸ ਬੰਦੇ ਨੇ ਇਸ ਨੂੰ। ਅਸੀਂ ਤਾਂ ਕਹਿੰਦੇ ਪੁਲਿਸ ਨੂੰ ਜਲਦੀ ਜਲਦੀ ਤੋਂ ਜਲਦੀ ਇਹਦੀ ਕਾਰਵਾਈ ਕੀਤੀ ਜਾਵੇ, ਬਸ ਇਹਨੂੰ ਫੜਿਆ ਜਾਵੇ। ਬਾਕੀ ਸਾਡਾ ਵਕੀਲ ਕਹਿੰਦਾ ਅਸੀਂ ਕਾਰਵਾਈ ਅੱਗੇ ਕਰਾਂਗੇ, ਜਿੰਨਾ ਚਿਰ ਇਹ ਫੜਿਆ ਨਹੀਂ ਜਾਂਦਾ ਸਾਡੇ ਕੋਲ ਕੋਈ ਕਾਰਵਾਈ ਨਹੀਂ ਹੋਣੀ।
ਪਰਚਾ ਤੁਸੀਂ ਫਿਰ ਉੱਪਰੋਂ ਕਰਾਇਆ ਡੀਜੀਪੀ ਸਾਹਿਬ?
ਹਾਂਜੀ, ਡੀਜੀਪੀ ਸਾਹਿਬ ਕੋ ਜਾ ਕੇ ਪਰਚਾ ਹੋਇਆ। ਇੱਥੇ ਕਿਤੇ ਸੁਣਵਾਈ ਨਹੀਂ ਸੀਗੀ ਇੱਥੇ ਕਿਤੇ।
ਬੀਐਨਐਸ ਦੇ।
ਹਾਂ, ਜਿਹੜਾ ਨਵਾਂ ਸੰਵਿਧਾਨ ਆਇਆ।
ਹਾਂਜੀ, ਆਹ ਪਰਚਾ ਹੈ 0206 ਨੰਬਰ ਜੀ।
ਚੰਡੀਗੜ੍ਹ ਗਏ ਸੀਗੇ।
ਕਿੱਦਾਂ?
ਚੰਡੀਗੜ੍ਹ ਗਏ ਸੀਗੇ, ਸਾਡੇ ਵਕੀਲ ਨੇ ਅਪਾਇੰਟਮੈਂਟ ਲੈ ਕੇ ਦਿੱਤੀ। ਅਸੀਂ ਚੰਡੀਗੜ੍ਹ ਜਾ ਕੇ ਅਸੀਂ ਪਰਚਾ ਕਰਾਇਆ ਸੀ, ਇਹ ਪਰਚਾ ਨਹੀਂ ਹੋਣ ਦਿੰਦੇ ਸੀ। ਉਸ ਤੋਂ ਬਾਅਦ ਪਰਚਾ ਹੋ ਵੀ ਗਿਆ, ਇਹਨੇ ਜ਼ਮਾਨਤ ਲਾਈ ਹੈ, ਜ਼ਮਾਨਤ ਰੱਦ ਹੋ ਗਈ। 15 ਦਿਨ ਹੋ ਗਏ ਅੱਜ ਜ਼ਮਾਨਤ ਰੱਦ ਹੋ ਗਈ ਆ, ਅਰੈਸਟ ਨਹੀਂ ਪੈ ਰਹੀ, ਅਰੈਸਟ ਹੀ ਨਹੀਂ ਕਰ ਰਹੀ ਪੁਲਿਸ।
ਪਰਿਵਾਰ ਹੈ ਜੋ ਭਾਮੀਆਂ ਦੇ ਵਿੱਚ ਰਹਿੰਦਾ ਹੈ। ਚੰਗਾ ਭਲਾ ਕੰਮ ਸੀਗਾ, ਰਸੋਈ ਦਾ ਕੰਮ ਕਰਦੇ ਸੀਗੇ, ਲੇਕਿਨ ਇੱਕ ਬੜੀ ਵੱਡੀ ਇੱਕ ਫਰੋਡ ਬਣਾਈ ਕੰਪਨੀ, ਫਰੋਡ ਬਣਾ ਕੇ ਕੰਪਨੀਆਂ ਦੇ ਸਿਓ ਏ ਨੂੰ JMC ਕਰਤਾ, ਲੇਕਿਨ ਫਰੋਡ ਧੱਕੇਬਾਜ਼ੀ ਕਰ ਗਿਆ ਤੇ 14,80,000 ਦੀ ਰਕਮ ਐਦਾਂ ਠੱਗ ਕੇ ਲੈ ਗਿਆ ਜਿੱਦਾਂ ਉਹਦੇ ਆਪਣੇ ਪੈਸੇ ਹੋਣ। ਲੇਕਿਨ ਇਹ ਸ਼ਖਸ ਵਿਚਾਰੇ ਸੁਸਾਈਡ ਕਰਨ ਨੂੰ ਮਜਬੂਰ ਹੋ ਗਏ। ਲੇਕਿਨ ਮਹੱਲੇ ਵਾਲਿਆਂ ਨੇ ਆ ਕੇ ਇਹਨਾਂ ਦੀ ਗੱਲਬਾਤ ਸੁਣੀ, ਮਹੱਲੇ ਵਾਲਿਆਂ ਨੇ ਇੱਕ ਇੱਕ ਪੈਸਾ ਨਾ ਜੋੜ ਕੇ ਦਿੱਤਾ ਤਾਂ ਕਿ ਕੋਈ ਕਾਰੋਬਾਰ ਕਰ ਸਕਣ। ਲੇਕਿਨ ਅੱਜ ਨੂੰ ਇਹ ਮਾਸੂਮ ਬੱਚੇ ਦਾ ਕੀ ਕਸੂਰ ਸੀਗਾ? ਪੁਲਿਸ ਨੇ ਮੁਕੱਦਮਾ ਦਰਜ ਨਹੀਂ ਕੀਤਾ। ਡੀਜੀਪੀ ਸਾਹਿਬ, ਮਾਣਯੋਗ ਡੀਜੀਪੀ ਸਾਹਿਬ ਗੌਰਵ ਯਾਦਵ ਜੀ ਵੱਲੋਂ ਇਹ ਕੰਪਲੇਂਟ ਜਿਹੜੀ ਹੈ, ਦਰਖਾਸਤ ਪਹੁੰਚੀ ਲੁਧਿਆਣੇ ਤੇ ਪਰਚਾ ਦਰਜ ਹੋਇਆ। ਇਹਦੇ 'ਚ ਤਾਰੀਫ ਕਰਾਂਗੇ ਉਸ ਵਕੀਲਾਂ ਦੀ ਜਿਹੜੇ ਵਕੀਲ ਨੇ ਡੀਜੀਪੀ ਸਾਹਿਬ ਕੋਲ ਇਹ ਕੰਪਲੇਂਟ ਲਗਵਾਈ ਤੇ ਉਸ ਤੋਂ ਬਾਅਦ ਮਾਣਯੋਗ ਹਾਈ ਕੋਰਟ ਨੇ ਹੁਕਮਾਂ ਤੋਂ ਬਾਅਦ ਇਹ ਪਰਚਾ ਦਰਜ ਹੋਇਆ। ਲੇਕਿਨ ਇਹ 'ਚ ਇੱਕ ਵੱਡਾ ਸਵਾਲ ਆ ਜਾਂਦਾ ਕਿ ਅਗਰ ਪਰਚਾ ਦਰਜ ਹੋ ਗਿਆ ਤਾਂ ਫੜਿਆ ਕਿਉਂ ਨਹੀਂ ਜਾ ਰਿਹਾ? ਆਖਿਰ ਕਿਸ ਦੀ ਸ਼ੈ ਹੈਗੀ ਆ ਕਿ ਇਹ ਗਰੀਬ ਬੰਦੇ ਸੁਸਾਈਡ ਕਰਨ ਨੂੰ ਰਹਿ ਗਏ ਨੇ, ਕਿ ਇਹ ਗਰੀਬ ਬੰਦੇ ਸਿਰਫ ਮਰਨ ਨੂੰ ਮਜਬੂਰ ਹੋ ਗਏ ਨੇ, ਕਿ ਇੱਕ ਤਾਂ ਪੈਸਾ ਦੇਤਾ, ਉੱਤੋਂ ਆਪਣਾ ਪਾਲਣ ਪੋਸ਼ਣ ਕਰਨ ਨੂੰ ਵੀ ਪੈਸਾ ਨਹੀਂ ਹੈਗਾ, ਲੇਕਿਨ ਜਾਨ ਤਾਂ ਜਾਨ ਕਿੱਥੇ। ਲੇਕਿਨ ਗੱਲ ਕਰਾਂਗੇ ਥਾਣਾ ਡਿਵੀਜ਼ਨ ਨੰਬਰ 7 ਦੇ ਸੁਖਵਿੰਦਰ ਨਾਲ ਕਿ ਆਖਿਰ ਕਿਉਂ ਨਹੀਂ ਗ੍ਰਿਫਤਾਰ ਕੀਤਾ ਜਾ ਰਿਹਾ, ਆਖਿਰ ਕੀ ਐਸੀ ਸ਼ੈ ਹੈ ਕਿ ਉਹ ਇਹਨਾਂ ਦੇ ਪੈਸੇ ਵਾਪਸੀ ਨਹੀਂ ਦਵਾਏ ਜਾ ਰਹੇ, ਜੋ ਫਰੋਡ ਬਣ ਕੇ ਫਰੋਡਬਾਜ਼ੀ ਦਾ ਕਿ ਗੇਮ ਖੇਡ ਗਿਆ। ਸੁਖਵਿੰਦਰ ਜੀ, ਸਤਿ ਸ਼੍ਰੀ ਅਕਾਲ।
ਨਮਸਕਾਰ ਜੀ।
ਵਿਸ਼ਾਲ ਕਪੂਰ ਅਰਜ਼ ਕਰਦਾ, Ludhiana Live ਤੋਂ ਪੱਤਰਕਾਰ।
ਹਾਂਜੀ ਹਾਂਜੀ।
ਸੁਖਵਿੰਦਰ ਜੀ, ਇੱਕ ਤੁਹਾਡੇ ਕੋਲ FIR ਦਰਜ ਹੋਈ ਹੋਣੀ ਹੈ 206 ਨੰਬਰ, ਨਿਸ਼ਾਨ ਸ਼ਰਮਾ ਨੇ ਕਰਵਾਈ ਹੋਣੀ ਹੈ, ਜਿਹਨੂੰ ਇੱਕ ਨਿਸ਼ਾਨ ਸਿੰਘ ਨੇ ਕਿ ਰਸੋਈ ਦਾ ਝਾਂਸਾ ਦੇ ਕੇ ਇੱਕ ਬੰਦੇ ਨੇ ਫਰੋਡ ਕਰ ਲਿਆ 14,80,000 ਦਾ।
ਸਰ, ਉਹ ਗ੍ਰਿਫਤਾਰ ਨਹੀਂ ਹੋ ਪਾ ਰਿਹਾ ਹਜੇ ਕਿ ਦੂਰ ਹੈਗਾ ਗ੍ਰਿਫਤਾਰੀ ਤੋਂ?
ਦਿੱਲੀ ਰਹਿੰਦਾ, ਦਿੱਲੀ ਜਾਣਾ ਮੈਂ ਹੁਣ ਵਾਰੰਟ ਲੈ ਕੇ।
ਵਾਰੰਟ ਲੈ ਕੇ ਦਿੱਲੀ। ਲੇਕਿਨ ਸਰ, ਜਿਹੜੀ ਉਹਨੇ ਇੱਕ ਪਾਰਟੀ ਬਣਾਈ ਹੋਈ ਹੈ ਆਮ ਲੋਕ ਪਾਰਟੀ, ਉਹ ਹੈ ਕੀ ਹੈ?
ਪਾਰਟੀ ਤੋਂ ਹੁਣ ਮਿਲੇਗਾ ਤਾਂ ਹੀ ਹੈ ਨਾ ਵੀ ਆਮ ਲੋਕ ਪਾਰਟੀ ਕਿਹੜੀ ਹੈ ਵੀ।
ਇਹ ਹੈ ਕੀ ਹੈ ਪਾਰਟੀ, ਕੁਝ ਵੈਰੀਫਾਈ ਹੋ ਪਾਇਆ ਸਰ?
ਕੁਛ ਨਹੀਂ, ਕੋਈ ਗੱਲ ਨਹੀਂ, ਸਭ ਕੁਝ ਜਾਲੀ।
ਸੁਖਵਿੰਦਰ ਜੀ, ਇੱਕ ਤਾਂ ਹਰ ਚੀਜ਼ ਜਾਲੀ, AMC ਨੂੰ JMC ਕਰਤਾ, ਲੇਕਿਨ ਪਰਿਵਾਰ ਸੁਸਾਈਡ ਕਰਨ ਨੂੰ ਮਜਬੂਰ ਹੋਇਆ ਪਿਆ ਹੈ ਕਿ ਪਲ ਪਲ ਦਾ ਇੱਕ ਮੁਹਤਾਜ ਹੋਇਆ ਪੈਸੇ ਦਾ। ਲੇਕਿਨ ਸਾਨੂੰ ਵੀ Ludhiana ਪੁਲਿਸ ਤੇ ਵਿਸ਼ਵਾਸ ਹੈ, ਪੰਜਾਬ ਪੁਲਿਸ ਤੇ ਵਿਸ਼ਵਾਸ ਹੈ ਕਿ ਗ੍ਰਿਫਤਾਰ ਕਰਕੇ ਇਹਨਾਂ ਨੂੰ ਇਨਸਾਫ ਦਿਵਾਇਆ ਜਾਊਗਾ। ਸੁਖਵਿੰਦਰ ਜੀ।
ਇਹਦੀ ਮੈਂ ਬੇਲ ਇੱਥੋਂ ਡਿਸਮਿਸ ਕਰਵਾਤੀ ਸੀ।
ਜੀ।
ਬੇਲ ਲੱਗੀ ਸੀ ਆ ਥੋੜੇ ਦਿਨ ਹੋਏ।
ਜੀ।
ਉਸ ਤੋਂ ਬਾਅਦ ਹੁਣ 15 ਅਗਸਤ ਦੀ ਡਿਊਟੀ ਆਉਂਦੇ ਸੀ, ਮੈਂ ਦਿੱਲੀ ਜਾਣਾ ਪਰਸੋਂ ਜਾ ਕੇ ਉੱਥੇ।
ਜੀ।
ਠੀਕ ਹੈ, ਉੱਥੇ ਦੇਖਦਾ ਕਿੱਥੇ ਰਹਿੰਦਾ, ਇਹਦੀ ਲੋਕੇਸ਼ਨ ਕਢਾ।
ਮਤਲਬ ਜਲਦ ਗ੍ਰਿਫਤਾਰ ਕਰ ਲਈ ਤਾਂ ਪਰਿਵਾਰ ਨੂੰ ਇਨਸਾਫ ਦਿੱਤਾ ਜਾਊਗਾ।
ਉਹ ਗੱਲ ਇਹ ਨਾ, ਇਹਨਾਂ ਦਾ ਪੈਸਿਆਂ ਦਾ ਮਸਲਾ।
ਜੀ।
ਤੇ ਹੁਣ ਜੇ ਕਿ ਸਾਡੇ ਕੋਲ, ਮੈਂ ਤੇ ਸਗੋਂ ਜੱਜ ਨੇ ਬੇਲ ਡਿਸਮਿਸ ਕਰਤੀ, ਜੇ ਕਿਤੇ ਉਹ ਇੰਟਰਮ ਬੇਲ ਕਰ ਦੇਣਾ ਤੇ ਮੇਰੇ ਕੋਲ ਨਹੀਂ ਆ ਜਾਣਾ ਸੀ।
ਜੀ।
ਕੋਰਟ ਦੇ ਹੁਕਮਾਂ ਦੇ ਨਾਲ, ਤੇ ਮੈਂ ਚਲ ਬਹਿ ਕੇ ਕੋਈ ਗੱਲਬਾਤ ਕਰ ਲੈਂਦੇ।
ਲੇਕਿਨ
ਉਹ ਉਸੇ ਤੇ ਬੇਲ ਡਿਸਮਿਸ ਕਰਕੇ ਉਹ ਮਾਰੀ, ਇਹ ਹੁਣ ਸਾਡੇ ਕੋਲ ਦਾ ਵੀ ਫੜ ਕੇ ਹਵਾਲਾ ਚ ਦੇ ਦਾਂਗੇ।
ਬਿਲਕੁਲ, ਪਰਿਵਾਰ ਨੂੰ ਸਾਡੀ Ludhiana ਪੁਲਿਸ ਤੇ ਵਿਸ਼ਵਾਸ ਹੈ, ਤੁਹਾਡੇ ਵਰਗੇ ਕਾਬਿਲ ਅਫਸਰ ਜਦੋਂ Ludhiana ਸ਼ਹਿਰ 'ਚ ਹੋਣਗੇ।
ਥੋੜਾ ਜਿਹਾ ਮੈਂ ਇਹਨਾਂ ਨੂੰ ਵੀ ਕਹਿੰਦਾ ਵਾਂ ਵੀ ਮੇਰੇ ਨਾਲ ਸਾਥ ਦਿਓ, ਕਈ ਵਾਰੀ ਸਾਡੇ ਨਾਲੋਂ ਜ਼ਿਆਦਾ ਪਤਾ ਇਹਨਾਂ ਨੂੰ ਹੁੰਦਾ ਵੀ ਕਿੱਥੇ ਨੇ।
ਲੇਕਿਨ ਸੁਖਵਿੰਦਰ ਜੀ, ਇਹਨਾਂ ਨੇ ਕਿਹਾ ਕਿ Ludhiana ਕਚਹਿਰੀ 'ਚ ਵੀ ਦੇਖਿਆ ਗਿਆ ਸ਼ਖਸ।
ਉਦੋਂ ਹੀ ਸੀ ਜਦੋਂ ਬੇਲ ਲੱਗੀ ਸੀ।
ਓਕੇ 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 ਓਕੇ, ਮਤਲਬ ਤੁਹਾਨੂੰ ਕੋਈ ਸੂਚਨਾ ਮਿਲਦੀ ਗ੍ਰਿਫਤਾਰੀ ਕਰ ਲਿੱਤੀ ਜਾਊਗੀ।
ਬਿਲਕੁਲ ਬਿਲਕੁਲ ਕਰਾਂਗੇ।
Thank you Sukhwinder ਜੀ, ਬਹੁਤ ਬਹੁਤ ਸ਼ੁਕਰੀਆ। Ludhiana ਕੈਮਰਾ ਮੈਂ ਹਨੀ ਦੇ ਨਾਲ ਵਿਸ਼ਾਲ ਕਪੂਰ, Ludhiana Live.